ਚਿੰਤਾ ਨਹੀਂ, ਰਾਤ ਨੂੰ ਤੁਸੀਂ ਆਰਾਮ ਨਾਲ ਸੌਂਦੇ ਹੋ। ਤੁਹਾਨੂੰ ਪਤਾ ਹੈ ਕੋਈ ਕਮੀ ਹੋਊਗੀ, ਸੁਖਬੀਰ ਬੈਠਾ ਹੈ। ਤੁਹਾਡੇ ਰਿਸ਼ਤੇਦਾਰ ਜਿਹੜੇ 7 ਸਾਲ ਪਹਿਲੇ ਤੁਹਾਨੂੰ ਪਛਾਣਦੇ ਨਹੀਂ ਸੀ, ਉਹ ਵੀ ਤੁਹਾਨੂੰ ਪਛਾਣਨ ਲੱਗ ਗਏ ਕਿ ਉਹਨੂੰ ਪਤਾ ਕਿ ਜੇ ਕਿਤੇ ਪੰਗਾ ਪੈ ਗਿਆ, ਸਾਡੇ ਰਿਸ਼ਤੇਦਾਰ ਜਲਾਲਾਬਾਦ 'ਚ ਹੈ, ਉਹਨੂੰ ਟੈਲੀਫੋਨ ਕਰਕੇ ਅਸੀਂ
ਕਰ ਲਾਂਗੇ, ਕਰ ਲਾਂਗੇ।
ਮੈਂ ਤਾਂ ਦੇਖਿਆ ਪਿੱਛੇ ਹੀ ਸਾਡੇ ਜਲਾਲਾਬਾਦ ਦੇ ਹਲਕੇ ਦੇ ਲੋਕ ਹੁਣ, ਕਿਉਂਕਿ ਜਦੋਂ ਦਾ ਮੈਂ ਬਣਿਆ, ਆਪਣਾ ਅੱਧਾ ਜਲਾਲਾਬਾਦ ਕਿਤੇ ਦਿੱਲੀ ਤੁਰਿਆ ਹੁੰਦਾ, ਕਿਤੇ ਚੰਡੀਗੜ੍ਹ ਤੁਰਿਆ ਹੁੰਦਾ, ਕਿਤੇ ਕੰਮ ਕਰਾਉਂਦਾ ਤੁਰੇ ਫਿਰਦੇ ਨੇ। ਕਈ ਕਿਸੇ ਮੈਨੂੰ ਦੱਸ ਰਿਹਾ ਸੀ ਇੱਕ ਬੰਦਾ, ਕਹਿੰਦਾ ਜੀ ਮੈਂ ਲੁਧਿਆਣੇ ਚੱਲਿਆ ਸੀ, ਮੈਨੂੰ ਪੁਲਿਸ ਵਾਲਿਆਂ ਨੇ ਰੋਕ ਲਿਆ ਤੇ ਕਹਿੰਦਾ ਲਾਇਸੈਂਸ ਦਿਖਾ, ਇਹ ਦਿਖਾ। ਉਹ ਕਹਿੰਦਾ ਜੀ ਮੈਂ ਤਾਂ ਜਲਾਲਾਬਾਦ ਤੋਂ ਆਇਆ। ਕਹਿੰਦਾ ਜਾ ਯਾਰ ਤੂੰ ਪੰਗਾ ਲੈ ਲਿਆ। ਸਭ ਤੋਂ ਵੱਡੇ ਠੱਗ ਜਿਹੜੇ ਆ ਨਾ ਆਮ ਆਦਮੀ ਪਾਰਟੀ, ਜਿਹੜੇ ਪਿੰਡ 'ਚ ਜਿਹਦੀ ਘਰ ਵਾਲੀ ਨਾਲ ਲੜਾਈ ਹੈ ਨਾ, ਉਹ ਆਮ ਆਦਮੀ ਸ਼ਾਮਲ ਹੋ ਜਾਂਦਾ। ਜਿਹਦੇ ਘਰ, ਜਿਹਦੀ ਆਪਣੀ ਪਿੰਡ 'ਚ ਕਿਸੇ ਨਾਲ ਬਣਦੀ ਨਹੀਂ, ਉਹ ਆਮ ਆਦਮੀ ਸ਼ਾਮਲ। ਆਹ ਪਾਣੀ ਦਿੱਲੀ ਜਾਣਾ ਸੀ ਜਿਹੜਾ ਆਪਾਂ ਅਕਾਲੀ ਦਲ ਰੋਕੀ ਬੈਠੇ ਆ। ਜੇ ਪਾਣੀ ਦਿੱਲੀ ਚਲੇ ਗਿਆ, ਆਹ ਤੁਹਾਡੀ ਨਹਿਰਾਂ ਸੁੱਕ ਜਾਣੀ, ਇੱਥੇ ਕੋਈ ਪਾਣੀ ਨਹੀਂ ਹੋਣਾ। ਆਪਾਂ ਸਾਰੇ ਟੇਲ ਤੇ ਬੈਠੇ ਆ। ਆਹੀ ਕੇਜਰੀਵਾਲ ਤੁਹਾਡਾ ਪਾਣੀ ਖੋਹਣਾ ਚਾਹੁੰਦਾ ਹੈ। ਕਹਿੰਦਾ ਆਪਣੇ ਆਪ ਨੂੰ ਬੜੀ ਇਮਾਨਦਾਰ ਪਾਰਟੀ ਹੈ। 35 ਉਮੀਦਵਾਰ ਜਿਹੜੇ ਦਿੱਤੇ ਹੈ, ਉਹਨਾਂ ਸਾਰੇ ਡਕੈਤੀ ਦੇ, ਚੋਰੀ ਦੇ, 420 ਦੇ ਕੇਸ 35 ਤੇ ਹੈ। ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਇਸ ਕਰਕੇ ਅਸੀਂ ਸਾਡਾ ਅਸੂਲ, ਅਸੀਂ ਜੋ ਕਿਹਾ, ਤੁਸੀਂ ਆਪ ਦੇਖ ਲਓ, ਜਲਾਲਾਬਾਦ ਜੋ ਕਿਹਾ ਉਹ ਤੋਂ ਵੱਧ ਕੀਤਾ, ਘੱਟ ਨਹੀਂ ਕੀਤਾ। ਇੱਕ ਵੀ ਚੀਜ਼ ਤੁਸੀਂ ਨਹੀਂ ਕਹਿ ਸਕਦੇ ਸੁਖਬੀਰ ਬਾਦਲ ਨੇ ਸਾਨੂੰ ਕਿਹਾ ਸੀ ਕਿ ਅਸੀਂ ਨਹੀਂ ਕੀਤੀ।
ਆਹ ਅਕਾਲੀ ਦਲ ਦੇ ਬਹਾਦਰ ਸੂਰਮੇ ਐ। ਜੇ ਅਸੀਂ ਕਹੀਏ ਇਹਨਾਂ ਨੂੰ ਕਿ ਅਗਲੇ ਮਹੀਨੇ ਅਸੀਂ ਤਾਮਿਲਨਾਡੂ ਮਦਰਾਸ ਵਿੱਚ ਜਾ ਕੇ ਰੈਲੀ ਕਰਨੀ ਹੈ, ਸਾਰੇ ਉੱਥੇ ਪਹੁੰਚ ਜਾਣਗੇ। ਮੈਨੂੰ ਇੱਕ ਗੱਲ ਦੱਸੋ, ਕਿਤੇ ਰੇਲਵੇ ਫਾਟਕ ਦੇਖਿਆ ਪਿਛਲੇ 9 ਸਾਲਾਂ 'ਚ ਕਿਤੇ? ਪਹਿਲੇ ਤਾਂ ਰੇਲਵੇ ਫਾਟਕ ਹੀ ਦਿਖਦੇ ਸੀ, ਹੋਰ ਕੁਝ ਦਿਖਦਾ ਨਹੀਂ ਸੀ। ਪੂਰੇ ਪੰਜਾਬ ਚਲੇ ਜਾਓ, ਤੁਹਾਨੂੰ ਰੇਲਵੇ ਫਾਟਕ ਨਹੀਂ ਮਿਲੂਗਾ। ਇਹ ਜਿਹਾ ਪ੍ਰਬੰਧ ਅਸੀਂ ਕਰਤਾ। ਬਹੁਤ ਬਹੁਤ।
ਹੈਂ? ਕਿਆ ਸਾਡੇ ਅਕਾਊਂਟ, ਜਿਹੜਾ ਸਾਡਾ ਅਕਾਊਂਟ ਹੈ, ਚੈੱਕ ਕਰ ਲਓ, ਬੈਲੈਂਸ ਜ਼ੀਰੋ ਹੀ ਹੈ। ਸਾਡੀ ਦੂਜੀਆਂ ਪਾਰਟੀਆਂ ਦਾ ਬੈਲੈਂਸ ਹੁੰਦਾ ਹੈ, ਸਾਡੇ ਜਥੇਦਾਰਾਂ ਕੋਲ ਕਿਹੜਾ ਪੈਸਾ? ਮੈਂ ਤਾਂ ਸਰ ਸਭ ਤੋਂ ਗਰੀਬ ਪਾਰਟੀ ਪੂਰੇ ਪੰਜਾਬ ਹਿੰਦੁਸਤਾਨ 'ਚ ਅਕਾਲੀ ਦਲ ਹੈ।
ਵੱਡਾ ਠੱਗ ਕੇਜਰੀਵਾਲ ਤੇ ਉਹ ਸਵੇਰੇ 5 ਵਜੇ ਉਹਨਾਂ ਦੇ ਬੰਦੇ ਰਾਤ ਨੂੰ ਤੇ ਦਿਨੇ ਦਾਰੂ ਪੀਂਦੇ ਐ, ਉਹਦੇ ਬਾਅਦ ਲੁੱਟਦੇ ਐ। ਜਿਹੜੇ ਪਾਰਟੀ ਦੀ ਟਿਕਟਾਂ ਵਿਕਦੀਆਂ ਹੋਣ, ਜਿਹੜੇ ਪਾਰਟੀ ਵਿੱਚ 35-40 ਕ੍ਰਿਮੀਨਲ ਹੋਣ, ਜਿਨ੍ਹਾਂ ਦੇ ਪਰਚੇ 10-10 ਹੋਣ, ਉਹ ਪਾਰਟੀ ਇਮਾਨਦਾਰ ਦੀ ਗੱਲ ਕਰਦੀ ਹੈ?
ਕੈਪਟਨ।
ਪੰਜਾਬ ਨੂੰ ਬੜਾ ਫਾਇਦਾ ਹੋਣਾ, ਕਿਉਂਕਿ ਹੁਣ ਆਪਣੇ ਭਾਈਵਾਲ ਉੱਥੇ ਬੈਠੇ ਆ। ਸੈਂਟਰ ਦੀ ਕਾਂਗਰਸ ਸਰਕਾਰ ਸਦਾ ਪੰਜਾਬ ਦੇ ਉਲਟ ਰਹੀ ਹੈ। ਉਹਨਾਂ ਦੀ ਪਾਲਿਸੀ ਰਹੀ ਹੈ ਕਿ ਇਹ ਪੰਜਾਬ ਦੇ ਜੋ ਹੱਕ ਸੀ ਉਹ ਨਹੀਂ ਦੇਣੇ, ਪਰ ਹੁਣ ਕਿਉਂਕਿ ਆਪਣੀ ਸਰਕਾਰ ਆਈ ਹੈ, ਅਗਲੇ ਦਿਨਾਂ 'ਚ ਅਸੀਂ ਜਾ ਕੇ ਜੋ ਸਾਡੀਆਂ ਇਸ਼ੂਜ਼ ਹੈ ਉਹ ਅਸੀਂ ਜਾਵਾਂਗੇ, ਗੱਲ ਕਰਾਂਗੇ ਤੇ ਮਨਾ ਕੇ ਲਿਆਵਾਂਗੇ।
25-30 ਹਜ਼ਾਰ ਕਰੋੜ ਦੀ ਸੜਕ ਹੈ, ਤੁਸੀਂ ਦੇਖੋ ਸੜਕ ਦੇਖੀ ਹੈ ਕਿ ਬਣਦੀ, ਭਾਵੇਂ ਬੰਬ ਹੀ ਦਿੰਦੇ ਹੋ, ਇਨਕਮ ਟੈਕਸ ਦਿੰਦੇ ਹੋ, ਸੇਲ ਟੈਕਸ ਦਿੰਦੇ ਹੋ। ਜੋ ਗੱਡੀ ਚੱਲਣੀ ਆ, ਚੀਜ਼ ਤਾਂ ਬਣਾਤੀ, ਉਹਦੇ ਬਾਅਦ ਰਿਪੇਅਰ ਮੇਨਟੇਨੈਂਸ ਉਹ ਵੀ ਚੱਲਣਾ।
ਹੋਰ ਕੋਈ ਚੀਜ਼ ਰਹਿ ਗਈ ਹੈ? ਹੁਣ ਅਗਲੀ ਸਰਕਾਰ ਜਦੋਂ ਆਊਗੀ, ਉਦੋਂ ਕੋਠੀਆਂ ਪਾ ਕੇ ਦੇਵਾਂਗੇ। ਹੁਣ ਅਗਲੀ ਸਰਕਾਰ ਜਦੋਂ ਆਊਗੀ, ਉਦੋਂ ਕੋਠੀਆਂ ਪਾ ਕੇ ਦੇਵਾਂਗੇ। ਕਾਂਗਰਸੀ ਤੇ ਦੂਜੇ ਕਰ ਨਹੀਂ ਸਕਦੇ। ਜਿਹੜੀ ਵੱਡੀ ਗੱਲ ਮੈਂ ਤੁਹਾਨੂੰ ਦੱਸਾਂ, ਸਭ ਤੋਂ ਮਾੜੀ ਪਾਰਟੀ ਤਿੰਨਾਂ ਚੋਂ ਅਕਾਲੀ ਦਲ, ਆਪਣੇ ਕਾਂਗਰਸ ਤੋਂ ਤੇ ਇਹਦੇ ਤੋਂ, ਸਭ ਤੋਂ ਮਾੜੀ ਪਾਰਟੀ ਕਾਂਗਰਸ ਤੋਂ ਤੇ ਇਹਦੇ ਤੋਂ ਆਮ ਆਦਮੀ ਪਾਰਟੀ ਜੋ ਹੈ।